ਪੰਜਾਬ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਸੀ, ਜਿਸ ਵੇਲੇ ਪੰਜਾਬ ਦੇ ਮੁੰਡੇ ਕੁੜੀਆਂ ਪਾਣੀ ਦੀਆਂ ਟੈਂਕੀਆਂ ਤੇ ਚੜ੍ਹ ਕੇ ਆਪਣੇ ਉੱਤੇ ਪੈਟਰੋਲ ਛਿੜਕ ਕੇ ਅੱਗਾਂ ਲਾ ਰਹੇ ਸੀ, ਜਿਸ ਵੇਲੇ ਪੰਜਾਬ ਦੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਰੁਲ ਰਹੀਆਂ ਸੀ, ਉਸ ਵੇਲੇ ਤੁਸੀਂ ਕੀ ਕਰ ਰਹੇ ਸੀ? ਇੱਕ ਕਮੇਡੀ ਸ਼ੋਅ ਬੰਬੇ ਦੇ ਵਿੱਚ ਬੈਠੇ ਤੁਸੀਂ ਡਾਇਲੌਗ ਬੋਲ ਰਹੇ ਸੀ, ਠੋਕੋ ਤਾਲੀ।
ਅੱਛਾ, ਇਹ ਤਾਲੀ ਠੋਕਣ ਵਾਲੇ ਕੰਮ ਨੇ।
ਆ ਕੱਲ ਮੈਨੂੰ ਕਿਸੇ ਨੇ ਵੀਡੀਓ ਭੇਜੀ ਹੈ, ਕਿਸੇ ਨੇ ਪੁੱਛਿਆ ਪੱਤਰਕਾਰ ਨੇ ਵੀ ਤੁਸੀਂ ਕਾਂਗਰਸ ਕਿਉਂ ਆ ਗਏ? ਨਵਜੋਤ ਸਿੰਘ ਸਿੱਧੂ ਕਹਿੰਦਾ
ਮੈਂ ਜਮਾਂਦਰੂ, ਮੈਂ ਪੈਦਾਇਸ਼ੀ ਕਾਂਗਰਸੀ ਹਾਂ।
ਜੇ ਜਮਾਂਦਰੂ ਕਾਂਗਰਸੀ ਹੋ ਫਿਰ ਦਾਈ ਦੇ ਗਈ ਸੀ ਬੀਜੇਪੀ ਨੂੰ। ਜਾਂ ਨਰਸ ਨੇ ਬੱਚਾ ਬਟਾ ਲਿਆ ਸੀ? ਤਿੰਨ ਵਾਰੀ ਉਹਨਾਂ ਦਾ ਐਮਪੀ ਰਹਿ ਕੇ ਹੁਣ ਜਮਾਂਦਰੂ ਕਾਂਗਰਸੀ ਹੋ ਗਏ। ਇਹ ਸਭ ਰਲੇ ਹੋਏ ਨੇ ਆਪਸ ਚ। ਸਿੱਧੂ ਸਾਹਿਬ,
ਤੁਸੀਂ ਬਹੁਤ ਵੱਡੇ ਕ੍ਰਿਕਟਰ ਰਹੇ ਹੋ, ਮੈਂ ਫੈਨ ਹਾਂ ਤੁਹਾਡਾ, ਪਰ ਰਾਜਨੀਤਿਕ ਤੌਰ ਤੇ ਮੈਨੂੰ ਇਸ ਗੱਲ ਦਾ ਸ਼ਿਕਵਾ ਹੈ ਕਿ ਤੁਸੀਂ ਪੰਜਾਬ ਨੂੰ ਬਚਾਉਣ ਵਾਲੀ ਪਾਰਟੀ 'ਚ ਕਿਉਂ ਨਹੀਂ ਆਏ? ਤੁਸੀਂ ਹੁਣ ਕੈਪਟਨ ਦੇ ਗੁਣ ਗਾਈ ਜਾਂਦੇ ਹੋ।
ਦੋ ਤੁਹਾਡਾ ਐਮਪੀ ਕੌਣ ਹੈ? ਉਹਨੇ ਅਸਤੀਫਾ ਦੇਤਾ। ਚਲੋ ਅਸਤੀਫਾ ਵੀ ਕਾਹਦਾ ਦੇਤਾ, ਉਹ ਕਿਹੜਾ ਗਿਆ ਸੀ, ਅਸਤੀਫਾ ਹੀ ਸੀ। ਅਮਰਿੰਦਰ ਸਿੰਘ ਮੈਨੂੰ ਤਾਂ ਕਦੇ ਟੱਕਰਿਆ ਨਹੀਂ ਉੱਥੇ ਪਾਰਲੀਮੈਂਟ 'ਚ, ਇੱਕ ਦਿਨ ਨਹੀਂ ਗਿਆ ਉੱਥੇ,
ਕੁਛ ਨਹੀਂ ਬੋਲਿਆ।
ਤੇ ਤੁਹਾਡਾ ਵਿਧਾਨ ਸਭਾ ਵਾਲਾ
ਸੁੱਖ ਸਰਕਾਰੀਆ,
ਜਿਹੜੇ 26 ਐਮਐਲਏ ਦੀ ਲਿਸਟ ਆਈ ਹੈ, ਜਿਨ੍ਹਾਂ ਨੇ ਇੱਕ ਸ਼ਬਦ ਵੀ ਨਹੀਂ ਬੋਲਿਆ, ਉਹਨਾਂ ਚੋਂ ਪਹਿਲੇ ਨੰਬਰ ਤੇ ਆਓ।
ਕਿਹਾ ਜੇ
ਬੰਦੇ ਚੁਣ ਚੁਣ ਭੇਜੀ ਜਾਂਦੇ ਹੋ ਯਾਰ।
ਤੁਸੀਂ ਵੀ ਸੋਚੋ, ਆਪਦੇ ਬੰਦੇ ਚੁਣੋ, ਤੁਹਾਡੇ ਆਪਦੇ ਵਰਗੇ ਜਿਨ੍ਹਾਂ ਨੂੰ ਬੋਲਣਾ ਆਉਂਦਾ ਹੈ। ਜਗਜੋਤ ਖਾਲਸਾ ਦੱਸ ਰਿਹਾ ਸੀ ਕਿ ਕਿੰਨੇ ਪਿੰਡਾਂ 'ਚ ਬੱਸਾਂ ਨਹੀਂ ਆਉਂਦੀਆਂ, ਇਹ ਸੁਖਬੀਰ ਬਾਦਲ ਨੂੰ ਨਹੀਂ ਪਤਾ। ਕਾਲਜ ਹੈ ਨਹੀਂ, ਦਿਹਾੜੀਆਂ ਤੇ ਰੱਖੇ ਇੱਥੇ।
ਇਹੀ ਕੰਮ ਕਰੀ ਜਾਵਾਂਗੇ। ਬਾਰਡਰ ਦੇ ਮਸਲੇ ਮੈਂ ਹੀ ਚੱਕੇ ਨੇ ਪਾਰਲੀਮੈਂਟ 'ਚ, ਫਰਜ਼ ਬਣਦਾ ਸੀ ਕੈਪਟਨ ਦਾ। ਵੀਡੀਓ ਦੇਖ ਲਓ ਕਿ ਤਾਰ ਦੇ ਪਰਲੇ ਪਾਸੇ ਜਿਹੜੇ ਖੇਤ ਨੇ ਉਹਨਾਂ ਦੀ ਖੇਤੀ ਜਿਹੜੀ ਹੈ BSF
ਤੇ ਡਿਪੈਂਡਡ ਹੈ। ਇੱਕ ਤਾਂ ਉੱਚੀਆਂ ਫਸਲਾਂ ਨਹੀਂ ਬੀਜ ਸਕਦੇ, ਚਲੋ ਕੋਈ ਨਹੀਂ, ਦੇਸ਼ ਦੀ ਸੁਰੱਖਿਆ ਦਾ ਮਸਲਾ ਹੈ, ਪਰ ਕਦੇ ਧੁੰਦ ਪੈਂਦੀ ਹੈ 12 ਵਜੇ ਤੱਕ ਦਿਹਾੜੀਆਂ ਲੈ ਕੇ ਨਹੀਂ ਜਾ ਸਕਦੇ ਤੁਸੀਂ। 4 ਵਜੇ BSF ਕਹਿੰਦੀ ਆ ਜਾਓ, ਕਿਵੇਂ ਕੰਮ ਕਰੀਏ? ਉਹਦੇ ਵਾਸਤੇ 3000 ਸੀ, ਫਿਰ 7000 ਕਰਤਾ ਪਰ ਕਿੱਲਾ, ਤੇ 7000 ਮੁਆਵਜ਼ਾ ਦੇਣਾ।
ਮਿਲਿਆ ਕਿਸੇ ਨੂੰ?
ਨਾ। ਆਮ ਆਦਮੀ ਪਾਰਟੀ ਨੇ ਆਪਣੇ ਮੈਨੀਫੈਸਟੋ 'ਚ ਜਾਰੀ ਕੀਤਾ 10,000 ਰੁਪਇਆ ਏਕੜ ਦਾ ਮੁਆਵਜ਼ਾ ਮਿਲਣਾ ਹੀ ਮਿਲਣਾ ਹੈ, ਜਿਹੜਾ ਤਾਰ ਦੇ ਪਰਲੇ ਪਾਸੇ।
ਇਹਨਾਂ ਨੂੰ ਕੀ ਪਤਾ ਤਾਰ ਕੀ ਹੁੰਦੀ ਹੈ? ਇਹ ਤਾਂ ਰਾਜੇ ਨੇ, ਹੈਲੀਕਾਪਟਰ ਤੇ ਤੜਕੀ ਪਿਓ ਪੁੱਤ ਇੱਧਰ ਨੂੰ ਹੱਥ
ਇੱਧਰ ਨੂੰ।
11 ਮਾਰਚ ਨੂੰ ਰਿਜ਼ਲਟ ਆਊ। 4 ਫਰਵਰੀ ਨੂੰ ਜੋ ਬੀਜੋਗੇ 11 ਮਾਰਚ ਨੂੰ ਵੱਢੋਗੇ।
ਕਿਉਂਕਿ ਜੋ ਬੀਜੋਗੇ ਉਹੀ ਵੱਢੋਗੇ, ਕਹਾਵਤ ਹੈ।
11 ਮਾਰਚ ਨੂੰ 11 ਵਜੇ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜੂਗੀ। ਰਾਜਾ ਸਾਂਸੀ ਤੋਂ ਐਮਐਲਏ ਤੁਹਾਡਾ ਜਗਜੋਤ ਸਿੰਘ ਖਾਲਸਾ ਹੋਊ। 11 ਵੀ ਮੈਂ ਜ਼ਿਆਦਾ ਕਹਿਤਾ, 8 ਵਜੇ ਗਿਣਤੀ ਸ਼ੁਰੂ, ਘੰਟੇ ਡੇਢ ਘੰਟੇ 'ਚ ਹੀ ਕੰਮ
ਨਿਬੜ ਜੂ।
ਕਾਰਨ ਉਹਦਾ ਇਹ ਹੈ ਵੀ ਇੱਕ ਪਾਸੇ ਵਾਲੀ ਵੋਟਾਂ ਗਿਣਨੀਆਂ ਨੇ, ਦੂਜੇ ਪਾਸੇ ਤਾਂ ਪਤੀਲੇ ਖਾਲੀ ਨੇ। 11 ਮਾਰਚ ਨੂੰ ਸਰਕਾਰ, ਦੋ ਤਿੰਨ ਦਿਨ ਸਹੁੰ ਚੁੱਕ ਸਮਾਗਮਾਂ ਦੀਆਂ ਰਸਮਾਂ,
2-3 ਦਿਨ ਰਾਸ਼ਟਰਪਤੀ ਦੇ ਗਵਰਨਰ ਦੇ ਰਜਿਸਟਰ ਸਾਈਨ। ਮੈਂ 16 ਮਾਰਚ ਕਹਿਤਾ ਸੀ ਪਹਿਲਾਂ, ਪਰ ਕੇਜਰੀਵਾਲ ਜੀ ਕਹਿੰਦੇ ਆਪਾਂ ਹੁਣ ਕੋਈ ਐਸਾ ਵਾਅਦਾ ਨਹੀਂ ਕਰਨਾ ਜਿਹੜਾ ਪੂਰਾ ਨਾ ਕਰੀਏ, ਇੱਕ ਮਹੀਨਾ ਤਾਂ ਲੱਗ ਜੂਗਾ, 20-25 ਦਿਨ ਤਾਂ ਹੋਰ ਲੈਣੇ ਪੈਣਗੇ। ਮੈਂ ਕਿਹਾ ਮੈਨੂੰ ਤਰੀਕ ਦੱਸ ਦਿਓ। ਕਹਿੰਦੇ ਫਿਰ 13 ਅਪ੍ਰੈਲ ਵਿਸਾਖੀ ਤੋਂ ਪਹਿਲਾਂ ਪਹਿਲਾਂ।
ਵਿਸਾਖੀ ਤੋਂ ਪਹਿਲਾਂ ਪਹਿਲਾਂ ਮਜੀਠੀਏ, ਤੋਤੇ, ਮਲੂਕੇ, ਨੋਨੀ, ਬੋਨੀ, ਮੋਨੀ, ਲੋਕੋ ਕੇ ਕੋਕੋ ਕੇ, ਇਹ ਸਰਕਾਰੀ ਏ ਪ੍ਰਾਈਵੇਟ, ਇਹ ਰਾਜੂ ਕਾਜੂ ਬੰਟੇ ਸ਼ੰਟੇ ਮੰਟੇ ਸਭ ਅੰਦਰ ਹੋਣਗੇ। ਸਰਗਣੇ ਬਣਾ ਕੇ ਰੱਖਤੇ ਸਾਡੇ ਤੇ, ਖਤਮ ਕਰਤੀਆਂ ਸਾਡੀਆਂ ਨਸਲਾਂ, ਖਤਮ ਕਰਤੇ ਸਾਡੇ ਫਸਲਾਂ, ਖਤਮ ਕਰਤੀਆਂ। ਬਚਪਨ ਖਾ ਕੇ, ਜਵਾਨੀ ਖਾ ਕੇ, ਬੁਢਾਪਾ ਖਾ ਕੇ ਕੀ ਰਹਿ ਗਿਆ ਸਾਡੇ ਕੋਲੇ? ਸੋ ਵੀਰੋ, ਇਸ ਵਾਰ
ਭਗਵੰਤ ਮਾਨ ਨੂੰ ਦੇਖ ਕੇ ਵੋਟਾਂ ਨਾ ਪਾਇਓ, ਕੇਜਰੀਵਾਲ ਨੂੰ ਦੇਖ ਕੇ ਵੋਟਾਂ ਨਾ ਪਾਇਓ, ਜਗਜੋਤ ਖਾਲਸੇ ਨੂੰ ਦੇਖ ਕੇ ਵੋਟਾਂ ਨਾ ਪਾਇਓ, ਆਪਣੇ ਬੱਚਿਆਂ ਦੀਆਂ ਅੱਖਾਂ ਵੱਲ ਦੇਖ ਕੇ ਤੇ ਭਗਤ ਸਿੰਘ ਹੋਰਾਂ ਦੀਆਂ ਫੋਟੋਆਂ ਵੱਲ ਦੇਖ ਕੇ ਜਾਇਓ ਵੋਟਾਂ ਪਾਉਣ ਵਾਲੇ ਦਿਨ।
ਤਿੰਨ ਪੈਨ ਨੇ ਤੁਹਾਡੇ ਕੋਲ, ਤਿੰਨ ਪੈਨ ਮੇਨ, ਤਿੰਨ ਪੈਨਾਂ ਚੋਂ ਇੱਕ ਪੈਨ ਚੁਣਨਾ ਤੁਸੀਂ
4 ਤਰੀਕ ਨੂੰ, ਕਿ ਜਿਹਨੇ ਤੁਹਾਡੀ ਤੇ ਤੁਹਾਡੇ ਬੱਚਿਆਂ ਦੀ ਕਿਸਮਤ ਲਿਖਣੀ ਹੈ। ਮੈਂ ਤਿੰਨਾਂ ਪੈਨਾਂ ਬਾਰੇ ਵਿਸਥਾਰ ਸਹਿਤ ਦੱਸ ਦੇਣਾ ਵੀ ਕੀ ਹੈ ਉਹਨਾਂ 'ਚ, ਫੈਸਲਾ ਤੁਸੀਂ ਕਰਨਾ। ਮੈਂ ਕਿਹੜਾ ਤੁਹਾਨੂੰ ਇਹ ਕਹਿਣਾ ਕਿ ਆਹ ਪੈਨ ਚੁਣੋ, ਫੈਸਲਾ ਤੁਸੀਂ ਕਰਨਾ।
ਇੱਕ ਪੈਨ ਹੈ ਅਕਾਲੀ ਦਲ ਵਾਲਾ, ਉਹ 'ਚ ਸਿਆਹੀ ਹੈ ਹੀ ਨਹੀਂ, ਉਹ ਤਾਂ ਚਿੱਟਾ ਹੈ।
ਜੇ ਆਪਣੇ ਬੱਚਿਆਂ ਦੀ ਕਿਸਮਤ 'ਚ ਚਿੱਟਾ ਲਿਖਣਾ ਤਾਂ ਅਕਾਲੀ ਦਲ ਨੂੰ ਵੋਟਾਂ ਪਾਇਓ।
ਦੂਜਾ ਪੈਨ ਕਾਂਗਰਸ ਵਾਲਾ ਸਹੀ, ਉਹ ਚ ਵੀ ਨਹੀਂ, ਉਹ ਚ ਬੇਦੋਸ਼ੀਆਂ ਦਾ
ਖੂਨ ਹੈ, ਬੇਈਮਾਨੀ ਹੈ, ਘਪਲੇ ਨੇ, ਸਕੈਂਡਲ ਨੇ। ਜੇ ਬੇਈਮਾਨੀ ਤੇ ਲਹੂ ਨਾਲ ਆਪਣੀ ਕਿਸਮਤ ਲਿਖਣੀ ਹੈ ਤਾਂ ਕਾਂਗਰਸ ਨੂੰ ਪਾਇਓ। ਤੀਜਾ ਪੈਨ ਆਮ ਆਦਮੀ ਪਾਰਟੀ ਦਾ ਨਵਾਂ ਪੈਨ ਹੈ, ਲੇਟੈਸਟ ਮਾਡਲ ਹੈ, ਲੇਟੈਸਟ ਕੁਆਲਿਟੀ ਹੈ, ਸੱਚਾਈ ਤੇ ਇਮਾਨਦਾਰੀ ਦਾ ਸਿਆਹੀ ਨਾਲ ਭਰਿਆ ਪਿਆ ਹੈ।
ਜੇ ਸੱਚਾਈ ਤੇ ਇਮਾਨਦਾਰੀ ਨਾਲ ਆਪਣੇ ਬੱਚਿਆਂ ਦੀ ਕਿਸਮਤ ਲਿਖਣੀ ਹੈ ਤਾਂ ਝਾੜੂ ਨੂੰ ਵੋਟਾਂ
ਪਾ ਦਿਓ, ਫੈਸਲਾ ਤੁਸੀਂ ਕਰਨਾ।
ਇਹਨਾਂ ਦੇ ਹੂਟਰ ਦੱਸ ਦਿੰਦੇ ਨੇ ਕਿ ਗੱਡੀ 'ਚ ਕੌਣ ਬੈਠਾ ਹੈ। ਆ ਲੋਪੋਕੇ ਹੋਰੀ ਜੋ ਜਾਂਦੇ, ਇਹ ਤਾਂ ਹੁਣ ਪਤਾ ਹੀ ਹੈ ਚੋਰ ਨੇ, ਇਹ ਚੋਰ ਨੇ, ਚੋਰ ਨੇ। ਹਾਂਜੀ, ਵੱਡੇ ਇਹ ਚੋਰ ਨੇ। ਇਹ ਜਦੋਂ ਹੂਟਰ ਮਾਰ ਕੇ ਲੰਘਦੇ ਨੇ ਤਾਂ ਹੂਟਰ ਦੱਸੀ ਤਾਂ ਜਾਂਦਾ ਹੁੰਦਾ ਕਿ ਕੌਣ ਬੈਠਾ ਗੱਡੀ 'ਚ। ਤੁਸੀਂ ਹੂਟਰ ਦੀ ਭਾਸ਼ਾ ਹੀ ਨਹੀਂ ਸਮਝਦੇ। ਹੁਣ ਜਦੋਂ ਲੋਪੋਕੇ ਹੋਰੀ ਲੰਘਦੇ ਨੇ, ਚੇਅਰਮੈਨ ਲੰਘਦੇ ਇਹਨਾਂ ਦੇ, ਹੂਟਰ ਦੱਸੀ ਜਾਂਦਾ ਚੋਰ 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 ਚੋਰ। ਇਹ ਬਾਦਲ ਵੱਡਾ ਚੋਰ ਹੈ, ਮਜੀਠੀਆ ਵੱਡਾ ਚੋਰ ਹੈ, ਸੁਖਬੀਰ ਵੱਡਾ ਚੋਰ ਹੈ। ਫਿਰ ਉਹਨਾਂ ਦੇ ਹੂਟਰ ਵੀ ਹੋਰ ਹੈ, ਉਹਨਾਂ ਦੇ ਹੂਟਰ ਥੋੜਾ ਜ਼ਿਆਦਾ ਦੱਸਦੇ ਨੇ ਚੋਰ
ਵੀ ਮਤਲਬ ਸਾਰੇ ਪੰਜਾਬ ਦਾ।
ਆ। ਪੁਲਿਸਾਂ ਨੂੰ ਬੇਨਤੀ ਕਰਦਾ, ਹੱਸ ਲੋ ਖੁੱਲ ਕੇ, ਹੁਣ ਇਹਨਾਂ ਦਾ ਰਾਜ ਨਹੀਂ ਹੈਗਾ, ਕੋਈ ਨਹੀਂ ਕੁਛ ਕਹਿ ਸਕਦਾ।
ਹੋਰ ਯਾਰ, ਤੁਸੀਂ ਵੀ ਸਾਡੇ ਧੀਆਂ ਪੁੱਤ ਹੀ ਹੋ, ਦੁਖੀ ਕਰ ਰੱਖਿਆ।
ਸੜਕੀ ਖੜ ਕੇ ਇਹਨਾਂ ਨੂੰ ਸੜਕ ਤੇ ਕੱਢ ਕੇ ਖੜਾ ਦਿੰਦੇ ਨੇ।
ਕਹਿੰਦੇ ਬਾਪੂ ਨੇ ਲੰਘਣਾ, ਬਾਪੂ ਲੰਘ ਗਿਆ ਜੀ, ਕਹਿੰਦੇ ਹੁਣ ਮੁੰਡਾ ਚੱਲ ਪਿਆ। ਕਹਿੰਦੇ ਮੁੰਡਾ ਲੰਘ ਗਿਆ, ਕਹਿੰਦੇ ਨੂੰਹ ਆ ਰਹੀ ਹੈ। ਉਹ ਕਹਿੰਦੇ ਚੱਲ ਤਿੰਨੇ ਗਏ, ਕਹਿੰਦੇ ਨਹੀਂ ਮਜੀਠੀਆ ਚੱਲਿਆ ਹੋਇਆ। ਉਹ ਕਹਿੰਦੇ ਬਹੁਤ ਹੋ ਗਿਆ, ਕਹਿੰਦੇ ਪ੍ਰਾਹੁਣਾ ਚੱਲ ਪਿਆ। ਲੈ ਦਾੜੀਆਂ ਚਿੱਟੀਆਂ ਹੋ ਗਈਆਂ ਸੜਕਾਂ ਤੇ ਖੜਿਆਂ ਦੀਆਂ ਇਹਨਾਂ ਦੀ।
ਥਾਣੇ ਡਿਊਟੀਆਂ ਰੱਖਾਂਗੇ, ਥਾਣੇ ਖਾਲੀ ਨੇ, ਇਹਨਾਂ ਦੇ ਘਰਾਂ ਮੂਹਰੇ ਤੰਬੂ ਲਵਾ ਕੇ ਬਿਠਾ ਰੱਖੇ ਨੇ ਪੁਲਿਸ ਵਾਲੇ। ਵੀਆਈਪੀ ਕਲਚਰ ਖਤਮ ਕਰਾਂਗੇ, ਪੁਲਿਸ ਦੀ ਡਿਊਟੀ 8 ਤੋਂ 10
ਘੰਟੇ ਕਰਾਂਗੇ, ਇਹਨਾਂ ਨੂੰ ਬੱਚਿਆਂ ਦੇ ਬਰਥਡੇ ਵਾਲੇ ਦਿਨ ਛੁੱਟੀ ਕਰਾਂਗੇ, ਇਹਨਾਂ ਨੂੰ ਸੋਸ਼ਲ ਕਰਾਂਗੇ। ਤਾਂਹੀਓ ਚਿੜਚਿੜੇ ਸੁਭਾਅ ਹੋ ਗਏ, ਤੋੜਤੇ ਪਰਿਵਾਰਾਂ ਨਾਲੋਂ।
ਹੁਣ ਚੋਰੀਆਂ ਮਨਾਉਂਦੇ ਆ ਆਪਦੇ ਬੱਚਿਆਂ ਦੇ ਬਰਥਡੇ। ਸੋ ਵੀਰੋ, ਇਹ ਵੀ ਆਪਣੀ
ਧੀਆਂ ਪੁੱਤ ਨੇ, ਆਪਣੇ ਚਾਚੇ ਤਾਏ ਨੇ, ਆਪਣੇ ਨੇ, ਇਹ ਕੋਈ ਬਗਾਨੇ ਨਹੀਂ ਹੈਗੇ। ਇਹ ਗਾਲਾਂ ਕੱਢਦੇ ਆ ਮਲੂਕੇ ਹੋਰੀ, ਮਾਵਾਂ ਭੈਣਾਂ ਦੇ ਗਾਲਾਂ ਕੱਢਦੇ ਆ।
ਸੋ ਵੀਰੋ,
ਇਹ ਸੱਤਾ ਦੇ ਨਸ਼ੇ 'ਚ ਹੰਕਾਰ ਗਏ। ਇਸ ਕਰਕੇ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਮੈਂ ਨਹੀਂ ਸੌਂਦਾ। ਆ ਦੇਖੋ, ਆਹ ਕਾਲੀਆਂ ਸਿਆਹੀਆਂ ਹੋ ਗਈਆਂ। ਡਾਕਟਰ ਕਹਿੰਦਾ ਨੀਂਦ, ਮੈਂ ਕਿਹਾ ਇਹੀ ਤਾਂ ਆਉਂਦੀ ਨਹੀਂ।
ਕਹਿੰਦਾ ਕਿੰਨੇ ਘੰਟੇ? ਮੈਂ ਕਿਹਾ 2-3 ਘੰਟੇ। ਉਹ ਵੀ ਕਾਹਦੀ ਨੀਂਦ ਦਾ, ਸੁਪਨੇ 'ਚ ਮਜੀਠੀ ਨਾਲ ਹੀ ਪੰਗਾ ਪਿਆ ਰਹਿੰਦਾ।
ਜਿਹੋ ਜਿਹੇ ਗੱਲਾਂ ਕਰੋਗੇ ਉਹੋ ਜਿਹੇ ਸੁਪਨੇ ਆਉਣਗੇ, ਕੀ ਕਰੀਏ ਫਿਰ? ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਆਮ ਆਦਮੀ ਪਾਰਟੀ ਇਸ ਵਾਰ ਕਿੰਨੀਆਂ ਸੀਟਾਂ ਜਿੱਤੂਗੀ? ਮੈਂ ਕਿਹਾ ਜੀ ਹਨੇਰੀ ਤੋਂ ਪਹਿਲਾਂ ਕਿਵੇਂ ਦੱਸ ਦਈਏ ਕਿਹੜੇ ਕਿਹੜੇ ਦਰਖਤ ਡਿੱਗਣਗੇ?
ਚਾਰ, ਇੰਨਾ ਮੈਨੂੰ ਪਤਾ ਹੈ, ਇੰਨਾ ਮੈਨੂੰ ਪਤਾ ਹੈ ਕਿ 4 ਤਰੀਕ ਨੂੰ ਜਿਹੜੀ ਹਨੇਰੀ ਆਊਗੀ,
4 ਤਰੀਕ ਨੂੰ ਜਿਹੜੀ ਹਨੇਰੀ ਆਊਗੀ, ਉਹਦੇ ਚ ਵੱਡੇ ਵੱਡੇ ਪਿੱਪਲ, ਮੰਨੀਆਂ ਪਰਮੰਨੀਆਂ ਟਾਹਲੀਆਂ, ਉਹਨਾਂ ਦੇ ਭਾਈ ਤੇ ਉਹਨਾਂ ਦੇ ਜਵਾਈ ਤੇ ਕਹਿੰਦੇ ਕਹਾਉਂਦੇ ਬੋਹੜ ਡਿੱਗਣਗੇ।
ਜਗਜੋਤ ਹੋਰਾਂ ਵਰਗੇ ਛੋਟੇ ਛੋਟੇ ਗੇਂਦਿਆਂ ਦੇ ਬੂਟੇ ਇਸ ਵਾਰੀ ਮਹਿਕਣ ਲਹਿਰਾਉਣਗੇ।
ਇਨਕਲਾਬ, ਇਨਕਲਾਬ! ਆਮ ਆਦਮੀ ਪਾਰਟੀ, ਜਗਜੋਤ ਸਿੰਘ ਖਾਲਸਾ, ਭਗਵੰਤ ਸਿੰਘ ਜੀ ਮਾਨ। ਸੋ ਵੀਰੋ, ਤੁਹਾਡੇ ਆਪਣੇ ਬੱਚੇ ਨੇ ਇਹ। ਆ ਸਾਡੀ ਟੀਮ ਬੈਠੀ ਹੈ, ਆ ਸਾਡੀ ਮਾਝੇ ਦੀ ਟੀਮ ਬੈਠੀ ਹੈ, ਅੰਮ੍ਰਿਤਸਰ ਦੀ, ਕੁਲਦੀਪ ਧਾਲੀਵਾਲ ਜੀ ਖੜੇ ਨੇ।
ਆ ਸਾਰੀ ਟੀਮ ਜਾਣਦਾ, ਕੋਈ ਸਰਕਲ ਇੰਚਾਰਜ ਹੈ, ਕੋਈ ਬੂਥ ਇੰਚਾਰਜ ਹੈ, ਕੋਈ ਇਸ ਰੈਲੀ ਦਾ ਇੰਚਾਰਜ ਹੈ।
ਇਹਨਾਂ ਚੋਂ ਕੋਈ ਲੀਡਰ ਲੱਗਦਾ ਤੁਹਾਨੂੰ? ਤੁਹਾਡੇ ਵਰਗੇ ਨੇ, ਤੁਹਾਡੇ ਵਰਗੇ ਨੇ, ਤੁਹਾਡੇ ਧੀਆਂ ਪੁੱਤ ਨੇ, ਚਾਚੇ ਤਾਏ ਨੇ। ਕੋਈ ਪੈਸੇ ਵਾਲਾ ਲੱਗਦਾ? ਸਾਰੇ ਆਪਣੇ ਆਪਣੇ ਕੰਮ ਛੱਡੀ ਫਿਰਦੇ, ਕੋਈ ਮਕਾਨ ਛੱਡੀ ਫਿਰਦਾ, ਕੋਈ ਪੜ੍ਹਾਈ ਛੱਡੀ ਫਿਰਦਾ। ਅਸੀਂ ਲੀਡਰੀ ਕਰਨ ਆਏ ਹਾਂ ਇੱਥੇ? ਇਹਨਾਂ ਨੂੰ ਲੀਡਰੀ ਸਿਖਾਉਣ ਆਏ ਹਾਂ। ਨਿਰਮਲ ਕਾਹਲੋਂ ਦਾ ਮੁੰਡਾ, ਰਤਨ ਅਜਨਾਲੇ ਦਾ ਮੁੰਡਾ, ਸ਼ਰਨਜੀਤ ਢਿੱਲੋਂ ਦਾ ਮੁੰਡਾ, ਚੰਦੂਮਾਜਰੇ ਦਾ ਮੁੰਡਾ, ਭੂੰਦੜ ਦਾ ਮੁੰਡਾ, ਢੀਂਡਸੇ ਦਾ ਮੁੰਡਾ, ਬਾਦਲ ਦਾ ਮੁੰਡਾ ਹੋਵੇ, ਪਰ ਜੋੜੀਆਂ ਜ਼ਰੂਰ ਬਣਾਉਂਦਾ ਯਾਰ ਇਹ। ਸੋ ਵੀਰੋ,
ਇੰਟੈਲੀਜੈਂਸੀ ਦੀ ਰਿਪੋਰਟ ਕਹਤਾ ਸੀ, ਤੁਸੀਂ ਸੁਣੀ ਹੋਣੀ ਵੀਡੀਓ, ਕਿ ਕੈਪਟਨ ਅਮਰਿੰਦਰ ਲੰਬੀ ਤੋਂ ਵੀ ਲੜੂਗਾ, ਕਹਤਾ ਸੀ ਨਾ, ਕਿਉਂਕਿ ਇੰਟੈਲੀਜੈਂਸੀ ਨੇ।